ਹੁਣ ਤੁਸੀਂ ਕਦੋਂ ਸੋ- ਸੋਚੋਗੇ? ਇਹ ਦੇਸ਼ ਵਾਸੀਆਂ ਨੂੰ ਪੁੱਛਣਾ ਕਿ ਉਹ ਤੁਹਾਡੀ ਬੇਟੀ ਨਹੀਂ ਸੀ, ਉਹ ਭਾਰਤ ਦੀ ਬੇਟੀ ਨਹੀਂ ਸੀਗੀ? ਅਸੀਂ ਤੁਹਾਡੇ ਵਿੱਚੋਂ ਨਹੀਂ ਆਉਂਦੇ ਹੈਗੇ? ਅਸੀਂ ਵੀ ਤੁਹਾਡੇ ਵਿੱਚੋਂ ਹੀ ਆਉਂਦੇ ਆ। ਮੇਰੇ ਪਿਤਾ ਜੀ ਕੋਈ ਡਾਕਟਰ ਨਹੀਂ ਸੀਗੇ। ਇੱਥੇ ਬਹੁਤ ਸਾਰੇ ਕਿਸਾਨਾਂ ਦੇ ਬੱਚੇ ਵੀ ਘੁੰਮ ਰਹੇ ਨੇ। ਇਹ ਤੁਹਾਡੇ ਉੱਤੇ ਹੈ ਕਿ ਤੁਸੀਂ ਕੀ ਸੋਚਦੇ ਹੋ। ਜੇ ਤੁਸੀਂ ਸਿਰਫ ਡਾਕਟਰ ਦੇ ਨਾਲ ਹੀ ਜੋੜ ਕੇ ਸੋਚੋਗੇ ਤਾਂ ਫਿਰ ਤੁਸੀਂ ਦੇਸ਼ ਬਾਰੇ ਕਿਵੇਂ ਸੋਚ ਸਕੋਗੇ? ਆਖਰ ਉਹ ਇਸ ਦੇਸ਼ ਦੀ ਬੱਚੀ ਸੀ ਨਾ, ਉਹ ਭਾਰਤ ਦੀ ਕੁੜੀ ਸੀ।
ਜਿੱਥੇ ਅੱਜ ਪੀਜੀਆਈ ਦੇ ਸੀਨੀਅਰ ਡਾਕਟਰਾਂ ਨੇ ਅੰਦਰ ਹੀ ਪੀਜੀਆਈ ਦੇ ਪ੍ਰੋਟੈਸਟ ਕਰਦਿਆਂ ਹੋਇਆਂ ਆਪਣਾ ਮੰਗ ਪੱਤਰ ਆਪਣੇ ਡਾਇਰੈਕਟਰ ਨੂੰ ਦਿੱਤਾ ਹੈ, ਉਸੇ ਤਹਿਤ ਹੁਣ ਅੱਜ ਤਮਾਮ ਪੀਜੀਆਈ ਦੇ ਰੈਜ਼ੀਡੈਂਟ ਡਾਕਟਰ ਜਿਹੜੇ ਲੰਬੇ ਸਮੇਂ ਤੋਂ ਹੜਤਾਲ ਤੇ ਬੈਠੇ ਨੇ, ਉਹਨਾਂ ਵੱਲੋਂ ਸ਼ਹਿਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ, ਜਿਹੜਾ ਕਿ ਪੀਜੀਆਈ ਇੱਕ ਨੰਬਰ ਗੇਟ ਤੋਂ ਸ਼ੁਰੂ ਹੋਇਆ, ਸਤਾਰਾਂ ਸੈਕਟਰ ਜਾ ਕੇ ਖਤਮ ਹੋਵੇਗਾ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਡਾਕਟਰਾਂ ਦੀ ਸਮੱਸਿਆ ਕੀ ਆ, ਕੀ ਮੰਗਾਂ ਨੇ, ਕਿਉਂ ਉਹ ਹੜਤਾਲ ਤੇ ਬੈਠੇ ਨੇ, ਕਿਉਂ ਪ੍ਰੋਟੈਸਟ ਕਰ ਰਹੇ ਨੇ। ਤਸਵੀਰਾਂ ਦਿਖਾਉਂਦੇ ਆ, ਤਮਾਮ ਜਿਹੜੇ ਇੱਥੇ ਡਾਕਟਰ ਨੇ, ਜਿਹੜੇ ਰੈਜ਼ੀਡੈਂਟ ਡਾਕਟਰ ਨੇ, ਉਹ ਪੱਟੀਆਂ ਹੱਥਾਂ ਤੇ ਸਿਰਾਂ ਤੇ ਬੰਨ੍ਹ ਕੇ, ਆਪਣੇ ਆਪ ਨੂੰ ਜ਼ਖਮੀ ਦਿਖਾ ਕੇ ਅੱਜ ਜਿਹੜਾ ਇੱਥੇ ਉਹ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਇਹ ਸ਼ੌਂਕ ਨਹੀਂ, ਇਹ ਮਜਬੂਰੀ ਹੈ, ਹੜਤਾਲ ਸਾਡੇ ਲਈ ਜ਼ਰੂਰੀ ਹੈ, ਕਿਉਂਕਿ ਫਾਂਸੀ ਦੇਣ ਦੀ ਇਹ ਗੱਲ ਕਰ ਰਹੇ, ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਜਿਨ੍ਹਾਂ ਨੇ ਅਜਿਹਾ ਕੁਝ ਕੀਤਾ ਹੈ, ਕਾਤਲਾਂ ਨੂੰ ਫਾਂਸੀ ਦੇਣ ਦੀ ਗੱਲ ਕੀਤੀ ਗਈ ਹੈ। ਸੋ ਇਹ ਹੱਥਾਂ 'ਚ ਜਿਹੜੀਆਂ ਤਾਕੀਆਂ ਫੜ ਕੇ ਅੱਜ ਤਮਾਮ ਡਾਕਟਰ ਜਿਹੜੇ ਨੇ ਉਹ ਪ੍ਰੋਟੈਸਟ ਤੇ ਨੇ, ਉਹਨਾਂ ਵੱਲੋਂ ਲਗਾਤਾਰ ਇਹ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ, ਸਿਰਫ ਆਪਣੀਆਂ ਮੰਗਾਂ ਜਿਹੜੀਆਂ ਇਨਸਾਫ ਦੀਆਂ ਮੰਗਾਂ, ਉਹਨਾਂ ਨੂੰ ਲੈ ਕੇ। ਸੋ ਬਿਲਕੁਲ ਪੱਟੀ ਬੰਨ੍ਹ ਕੇ ਕਰ ਰਹੇ ਹੋ, ਇਸ ਦਾ ਕੀ ਮਕਸਦ ਹੈ?
ਦੇਖੋ, ਇਹ ਪੱਟੀ ਜਿਹੜੀ ਆ ਉਹ ਸਿੰਬਲਾਈਜ਼ ਕਰਦੀ ਆ ਕਿ ਜਿੰਨੇ ਵੀ ਡਾਕਟਰ ਇੰਨੇ ਸਾਲਾਂ ਤੋਂ ਇੰਨੀ ਹਿੰਸਾ ਹੋ ਰਹੀ ਹੈ ਉਹਨਾਂ ਉੱਤੇ, ਉਹਨਾਂ ਦੇ ਇੱਕ ਸਿੰਬਲਾਈਜ਼ ਕਰਦੇ ਕਿ ਕਿੰਨੇ ਥੱਕ ਚੁੱਕੇ ਆ ਡਾਕਟਰ ਇਹ ਸਾਰੀਆਂ ਹਿੰਸਾ ਵੇਖ ਵੇਖ ਕੇ। ਤੇ ਸਾਡੀ ਡਿਮਾਂਡ ਹੈ ਸਰਕਾਰ ਤੋਂ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਜਿੰਨਾ ਛੇਤੀ ਹੋ ਸਕੇ ਕਾਨੂੰਨ ਲਿਆਇਆ ਜਾਵੇ, ਤਾਂ ਕਿ ਡਾਕਟਰ, ਨਰਸ, ਜਿੰਨੇ ਵੀ ਹੈਲਥ ਕੇਅਰ ਵਰਕਰਸ ਆ, ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਸਕੇ।
ਬਿਲਕੁਲ ਇਹ ਜਿਹੜਾ ਆ ਤਸਵੀਰਾਂ,
We want justice.
ਪੱਟੀ ਬੰਨ੍ਹੀ ਹੈ, ਕਿਉਂ ਬੰਨੀ ਹੈ?
ਇਹ ਸਾਨੂੰ ਦੱਸਣ ਵਾਸਤੇ ਕਿ ਲੋਕਾਂ ਨੂੰ ਦੱਸਣ ਵਾਸਤੇ ਕਿ ਅਸੀਂ ਜਸਟਿਸ ਦੇ ਬਿਨਾਂ ਆਰਾਮ ਨਹੀਂ ਲਾਂਗੇ ਤੇ ਪ੍ਰੋਟੈਸਟ ਕੰਟੀਨਿਊ ਰਹਾਂਗੇ, ਤੇ ਉਸ ਦਰਦ ਨਾਲ ਜੋ ਕੁੜੀ ਗਈ ਆ ਉਹਨੂੰ ਜਸਟਿਸ ਦਿਲਾਣਾ ਸਾਡਾ ਇੱਕ ਅਹ, ਮਾ- ਮੰਗ ਹੈ ਸਾਡੀ। ਤੇ ਸ- ਦੂਜੀ ਮੰਗ ਹੈ ਸਾਡੀ ਸੀਪੀਏ ਸਾਨੂੰ ਚਾਹੀਦਾ ਹੀ ਚਾਹੀਦਾ ਹੈ।
ਅੱਜ ਤੁਸੀਂ ਸੜਕਾਂ ਤੇ ਵੀ ਉਤਰ ਆਏ ਹੋ ਸ਼ਹਿਰ ਦੇ ਵਿੱਚ, ਕੀ ਲੋਕਾਂ ਨੂੰ ਜਗਾਉਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਕਹਿਣਾ ਚਾਹੀਦਾ ਹੈ ਅਸੀਂ ਕਿ ਲੋਕ ਵੀ ਇਨ- ਇਸ ਵਾਸ- ਵਾਸਤੇ ਅਵੇਅਰ ਹੋ ਜਾਏ ਤੇ ਸਾਨੂੰ ਸਪੋਰਟ ਕਰੇ। ਇਹ ਸਾਡੀ ਲੜਾਈ ਨਹੀਂ ਹੈ, ਇਹ ਦੇਸ਼ ਦੀ ਲੜਾਈ ਹੈ। ਦੇਸ਼ ਦੀ ਹਰ ਕੁੜੀ, ਹਰ ਔਰਤ ਦੀ ਸੁਰੱਖਿਆ ਦਾ ਮਾਮਲਾ ਹੈ।
ਸੋ ਲਗਾਤਾਰ ਜਿਹੜਾ ਆ ਜਸਟਿਸ ਦੀ ਮੰਗ ਕਰਦਿਆਂ ਹੋਇਆ ਤਮਾਮ ਡਾਕਟਰਾਂ ਵੱਲੋਂ ਜਿਹੜਾ ਆਖਿਰਕਾਰ ਸਿਰਾਂ ਤੇ ਜਿਹੜੀਆਂ ਪੱਟੀਆਂ ਬੰਨ੍ਹ ਕੇ ਕੀਤਾ ਜਾ ਰਿਹਾ। ਕਿਵੇਂ ਦੇਖ ਰਹੇ ਹੋ ਇਸ ਸਾਰੇ ਪ੍ਰੋਟੈਸਟ ਨੂੰ? ਅੱਜ ਤੁਸੀਂ ਸੜਕਾਂ ਦੇ ਉਤਰੇ ਹੋ ਪ੍ਰੋਟੈਸਟ ਦੇ ਜ਼ਰੀਏ, ਕੀ ਕਹੋਗੇ?
ਇਹ ਜ਼ਰੂਰੀ ਹੈ। ਈਵਨ ਲੋਕਲ ਜੋ ਲੋਕੀ ਆ, ਉਹਨਾਂ ਨੂੰ ਵੀ ਸਾਡੇ ਨਾਲ ਪ੍ਰੋਟੈਸਟ ਕਰਨਾ ਚਾਹੀਦਾ। ਇਹ ਸਿਰਫ ਹਸਪੀਟਲ ਦੀ ਕੁੜੀ ਦੀ ਗੱਲ ਨਹੀਂ ਹੈ, ਇਹ ਡੇਲੀ ਰੂਟੀਨ 'ਚ ਹੋ ਰਿਹਾ rape and there should be some strict action.
ਇਹ ਕੋਡ ਕਿਉਂ ਰੰਗ ਲੱਗਿਆ ਨਜ਼ਰ ਆ ਰਿਹਾ, ਖੂਨ ਹੈ ਕਿ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਇਸ ਤੋਂ?
ਇਸ ਦੇ ਥਰੂ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਕ ਡਾਕਟਰ ਜਿਹੜੀ ਔਨ ਡਿਊਟੀ, ਛੱਤੀ ਆਵਰ ਦੀ ਡਿਊਟੀ, ਉਹਦਾ ਰੇਪ ਤੇ ਉਹਦਾ ਮਰਡਰ ਕੀਤਾ ਜਾਂਦਾ ਹੈ। ਇਹ ਕਿੰਨੀ ਸ਼ਰਮਨਾਕ ਗੱਲ ਹੈ ਸਾਡੇ ਇੰਡੀਆ ਦੇ ਲਈ, ਸਾਡੇ ਸਾਰਿਆਂ ਦੇ ਲਈ। ਇਹ ਇੱਕ ਮੈਸੇਜ ਹੈ ਕਿ ਸਾਨੂੰ ਬਚਾਓ, ਸਾਡੇ ਨਾਲ ਖੜੇ ਹੋ ਤੇ ਸਾਡੇ ਲਈ ਖੜੋ, ਸਾਡੇ ਨਾਲ ਆਵਾਜ਼ ਉਠਾਓ।
ਸੋ ਬਿਲਕੁਲ ਬਿਲਕੁਲ, ਸੋ ਨਾਲ ਖੜਨ ਦੀ ਗੱਲ ਹੈ, ਲੋਕਾਂ ਨੂੰ ਜਗਾਉਣ ਦੀ ਗੱਲ ਹੈ। ਇਸ ਕਰਕੇ ਜਿਹੜਾ ਹੈ ਪ੍ਰੋਟੈਸਟ ਅੱਜ ਚੰਡੀਗੜ੍ਹ ਦੀ ਹੈ ਸੜਕਾਂ ਦੇ ਉੱਤੇ ਨਜ਼ਰ ਆ ਰਿਹਾ। ਤਮਾਮ ਰੈਜ਼ੀਡੈਂਟ ਡਾਕਟਰ, ਇੱਕ ਦਿਨ ਇਹ ਵੀ ਹੋਣਾ ਸੀ ਕਰੋਨਾ ਵਾਰੀਅਰ ਦਾ ਨਾਮ ਦਿੱਤਾ ਜਾਂਦਾ, ਕਰੋਨਾ 'ਚ ਹੀਰੋ ਦਾ ਇਹਨਾਂ ਨੂੰ ਨਾਮ ਦਿੱਤਾ ਜਾਂਦਾ, ਤਾਂ ਅੱਜ ਇਹੀ ਹੀਰੋ, ਉਹੀ ਸਾਡੇ ਵਾਰੀਅਰ ਸੜਕਾਂ ਤੇ ਜਿਹੜੇ ਉਹ ਉਤਰੇ ਹੋਏ ਨੇ ਤੇ ਉਹਨਾਂ ਵੱਲੋਂ ਇਹ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ।
ਮੈਂ ਰਾਤੀ ਆਈਸੀਯੂ 'ਚ ਡਿਊਟੀ ਕਰ ਰਿਹਾ ਸੀਗਾ, ਮੇਰੇ ਕੁਝ ਪੇਸ਼ੈਂਟ ਵੈਂਟੀਲੇਟਰ ਤੇ ਵੀ ਨੇ, ਤੇ ਮੈਨੂੰ ਸਿੱਧਾ ਆਪਣੀ ਜਿਹੜੀ ਚਾਰ ਛੇ ਘੰਟੇ ਨੀਂਦ ਮਿਲਦੀ ਆ, ਉਹ ਛੱਡ ਕੇ ਹੜਤਾਲ ਤੇ ਆਉਣਾ ਪੈ ਰਿਹਾ।
ਹੂੰ ਕਿਵੇਂ ਦੇਖ ਰਹੇ ਹੋ ਪ੍ਰੋਟੈਸਟ ਨੂੰ? ਲਗਾਤਾਰ ਪ੍ਰੋਟੈਸਟ ਕਰਨਾ ਪੈ ਰਿਹਾ, ਪਰ ਲੋਕ ਨਹੀਂ ਜਾਗ ਰਹੇ, ਨਾ ਸਰਕਾਰ ਜਾਗ ਰਹੀ ਹੈ।
ਦੇਖੋ, ਇਸ ਤਰ੍ਹਾਂ ਕਿ ਇਹ ਤੁਹਾਡੇ ਉੱਤੇ ਹੈ। ਤੁਸੀਂ ਕੱਲ ਨੂੰ ਚਾਹੁੰਦੇ ਹੋ ਤੁਹਾਡਾ ਬੱਚਾ ਡਾਕਟਰ ਬਣੇ, ਤੁਸੀਂ ਕੱਲ ਨੂੰ ਚਾਹੁੰਦੇ ਹੋ ਕਿ ਤੁਹਾਡੀ ਬੇਟੀ ਬਿਨਾਂ ਡਰ ਤੋਂ ਸੜਕ ਤੇ ਆਪਣਾ ਕੰਮ ਡਿਊਟੀ ਤੇ ਜਾ ਸਕੇ, ਆਪਣਾ ਕੰਮ ਕਰ ਸਕੇ। ਇਹ ਤੁਹਾਡੇ ਉੱਤੇ ਹੈ, ਤੁਸੀਂ ਇੱਥੇ ਇਸ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਚਾਹੁੰਦੇ ਹੋ। ਆਪਾਂ ਕਹਿ ਤਾਂ ਦਿੰਨੇ ਆ ਪੰਜਾਬ ਦਾ ਯੂਥ ਬਾਹਰ ਜਾ ਰਿਹਾ, ਮੈਂ ਬਹੁਤ ਦੁਖੀ ਹਾਂ ਪੰਜਾਬ ਦਾ ਯੂਥ ਬਾਹਰ ਜਾ ਰਿਹਾ ਜਾਂ ਆਪਣੇ ਦੇਸ਼ ਦਾ ਯੂਥ ਬਾਹਰ ਜਾ ਰਿਹਾ, ਪਰ ਆਪਾਂ ਨੂੰ ਇੱਕ ਸਿਕਿਉਰ ਤੇ ਸੇਫ ਮਾਹੌਲ ਵੀ ਦੇਣਾ ਪਏਗਾ ਨਾ, ਜੇ ਆਪਾਂ ਚਾਹੁੰਦੇ ਹਾਂ ਇੱਥੇ ਬੱਚੇ ਕੰਮ ਕਰ ਲੈਣ।
ਬਿਲਕੁਲ ਹੈ, ਪਰ ਅੱਜ ਦੀ ਜਿਵੇਂ ਇਹ ਮਾਰਚ ਵੀ ਕੀਤਾ ਜਾ ਰਿਹਾ ਪੂਰੇ ਸ਼ਹਿਰ ਦੇ ਵਿੱਚ, ਸ਼ਹਿਰ ਵਾਸੀ ਕੀ ਬਾਕੀ ਜਾਗ ਪਾਉਣਗੇ? ਕਿਉਂਕਿ ਲੰਬੇ ਸਮੇਂ ਤੋਂ ਹੀ ਪ੍ਰੋਟੈਸਟ ਤੇ ਆ, ਜਦ ਤੋਂ ਕੋਈ ਰਿਸਪੌਂਸ ਨਹੀਂ ਮਿਲ ਪਾਇਆ।
ਇਹ ਜਿਹੜਾ ਰੇਪ ਦੀ ਘਟਨਾ ਹੋਈ ਹੈ, ਇਹ ਕੋਈ ਇੱਕ ਨਹੀਂ ਹੋਈ। ਇਹ ਹੁਣੇ ਤੁਸੀਂ ਦੇਖਿਆ ਨਰਸਿੰਗ ਕੈਡਰ ਦੀ ਇੱਕ ਲੇਡੀਜ਼ ਨਾਲ ਉੱਥੇ ਉੱਤਰਾਖੰਡ ਦੇ ਵਿੱਚ ਵੀ ਇੱਕ ਰੇਪ ਦਾ ਸੇਮ ਸੇਮ ਤੋਂ ਸੇਮ ਘਟਨਾ ਹੋਈ ਹੈ। ਹੁਣ ਤੁਸੀਂ ਕਦੋਂ ਸੋਚੋਗੇ? ਇਹ ਦੇਸ਼ ਵਾਸੀਆਂ ਨੂੰ ਪੁੱਛਣਾ ਕਿ ਉਹ ਤੁਹਾਡੀ ਬੇਟੀ ਨਹੀਂ ਸੀ, ਉਹ ਭਾਰਤ ਦੀ ਬੇਟੀ ਨਹੀਂ ਸੀਗੀ? ਅਸੀਂ ਤੁਹਾਡੇ ਵਿੱਚੋਂ ਨਹੀਂ ਆਉਂਦੇ ਹੈਗੇ, ਅਸੀਂ ਵੀ ਤੁਹਾਡੇ ਵਿੱਚੋਂ ਹੀ ਆਉਂਦੇ ਆ। ਮੇਰੇ ਪਿਤਾ ਜੀ ਕੋਈ ਡਾਕਟਰ ਨਹੀਂ ਸੀਗੇ, ਇੱਥੇ ਬਹੁਤ ਸਾਰੇ ਕਿਸਾਨਾਂ ਦੇ ਬੱਚੇ ਵੀ ਘੁੰਮ ਰਹੇ ਨੇ। ਇਹ ਤੁਹਾਡੇ ਉੱਤੇ ਆ ਕਿ ਤੁਸੀਂ ਕੀ ਸੋਚਦੇ ਹੋ। ਜੇ ਤੁਸੀਂ ਸਿਰਫ ਡਾਕਟਰ ਦੇ ਨਾਲ ਹੀ ਜੋੜ ਕੇ ਸੋਚੋਗੇ ਤਾਂ ਫਿਰ ਤੁਸੀਂ ਦੇਸ਼ ਬਾਰੇ ਕਿਵੇਂ ਸੋਚ ਸਕੋਗੇ? ਆਖਰ ਉਹ ਇਸ ਦੇਸ਼ ਦੀ ਬੱਚੀ ਸੀ ਨਾ, ਉਹ ਭਾਰਤ ਦੀ ਕੁੜੀ ਸੀ।
ਬਿਲਕੁਲ। ਸੋ ਬਿਲਕੁਲ ਭਾਰਤ ਦੀ ਇੱਕ ਕੁੜੀ ਸੀਗੀ ਤੇ ਇੱਕ ਦੇਸ਼ ਦੀ ਬੱਚੀ ਸੀ, ਜਿਹਨੂੰ ਅੱਜ ਇਨਸਾਫ ਦਿਵਾਉਣ ਲਈ ਤਮਾਮ ਡਾਕਟਰ ਨੇ ਜਿਹੜੇ ਉਹ ਸੜਕਾਂ ਤੇ ਜਿਹੜੇ ਅੱਜ ਉਤਰੇ ਹੋਏ ਨੇ। ਪੀਜੀਆਈ ਦੇ ਤਮਾਮ ਡਾਕਟਰਾਂ ਵੱਲੋਂ ਜਿਹੜਾ ਰੋਸ ਮਾਰਚ ਕੱਢਿਆ ਗਿਆ ਸੀ, ਉਹ ਇੱਥੇ ਸਤਾਰਾਂ ਸੈਕਟਰ ਪੁੱਜਿਆ ਤੇ ਇੱਥੇ ਉਹਨਾਂ ਦਾ ਸਵਾਗਤ ਵੱਖ-ਵੱਖ ਪ੍ਰਾਈਵੇਟ ਤੇ ਸਰਕਾਰੀ ਹਸਪਤਾਲਾਂ ਦੀਆਂ ਐਸੋਸੀਏਸ਼ਨਾਂ ਨੇ ਕੀਤਾ। ਤਮਾਮ ਡਾਕਟਰ, ਤਮਾਮ ਰੈਜ਼ੀਡੈਂਟ ਡਾਕਟਰ, ਤਮਾਮ ਨਰਸ ਸਟਾਫ ਸਾਰੇ ਹੀ ਮਿਲ ਕੇ ਇੱਥੇ ਅੱਜ ਪ੍ਰੋਟੈਸਟ ਕਰਕੇ ਗਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਮੰਗ ਇੱਕੋ ਹੀ ਆ, ਇੱਕ ਤਾਂ ਸੀਪੀਏ ਜਲਦ ਲਿਆਂਦਾ ਜਾਵੇ, ਯਾਨੀ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਜਲਦ ਲਿਆਂਦਾ ਜਾਵੇ, ਤੇ ਦੂਜਾ ਜਿਹੜਾ ਆ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਜਿਨ੍ਹਾਂ ਵੱਲੋਂ ਉਸ ਲੜਕੀ ਨਾਲ ਘਿਨਾਉਣੀ ਹਰਕਤ ਕੀਤੀ ਗਈ ਆ।
ਡਾਕਟਰ ਇੱਥੋਂ ਸਾਰੇ ਉਧਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਇਕੱਠੇ ਹੋਏ ਆ ਔਰ ਜਿਹੜਾ ਵੀ ਉਸ ਡਾਕਟਰ ਨਾਲ ਹੋਇਆ ਹੈ ਜ਼ੁਲਮ ਤੇ ਹੱਤਿਆ, ਉਹ ਬਹੁਤ ਦਰਦਨਾਕ ਤੇ ਇੱਕ ਅ, ਹਾਦਸਾ ਹੋਇਆ ਹੈ। ਸਾਨੂੰ ਚਾਹੀਦਾ ਹੈ, ਪੂਰੀ ਜਨਤਾ ਨੂੰ ਚਾਹੀਦਾ ਹੈ, ਕੱਲ ਨੂੰ ਕਿਸੇ ਨਾਲ ਵੀ ਇਹ ਗੱਲ, ਕਿਸੇ ਦੀ ਬੇਟੀ, ਕਿਸੇ ਦੀ ਬਹਿਨ ਹੋ ਸਕਦੀ ਹੈ ਇਸ ਚੀਜ਼ ਦਾ ਸ਼ਿਕਾਰ, ਤੇ ਤੁਹਾਨੂੰ ਚਾਹੀਦਾ ਹੈ ਤੁਸੀਂ ਸਾਰੇ ਅੱਗੇ ਆਓ, ਅੱਗੇ ਆ ਕੇ ਅ, ਸਰਕਾਰ ਨੂੰ ਅਪੀਲ ਕਰੋ। ਜਿਹੜੀ ਗਵਰਨਮੈਂਟ ਹੈ ਕੈਲਕਟਾ ਦੀ, ਸੈਂਟਰਲ ਗਵਰਨਮੈਂਟ ਹੈ, ਉਹਨਾਂ ਤੱਕ ਗੱਲ ਜਾਣੀ ਚਾਹੀਦੀ ਹੈ। ਅ, ਕੈਲਕਟਾ ਵਿੱਚ, ਬੰਗਾਲ ਵਿੱਚ ਜਿਹੜੀ ਚੀਫ ਮਿਨਿਸਟਰ ਇੱਕ ਲੇਡੀ ਹੋ ਕੇ ਇੱਕ ਉੱਥੇ ਵੂਮਨ ਨਾਲ ਜ਼ੁਲਮ ਹੋਣਾ ਔਰ ਇੰਨਾ ਦਰਦਨਾਕ ਜ਼ੁਲਮ ਹੋਣਾ ਬਹੁਤ ਵੱਡੀ ਗੱਲ ਹੈ। ਇਹਦਾ ਮਤਲਬ ਜਿਹੜੀਆਂ ਵੂਮਨਸ ਨੇ, ਡਾਕਟਰ ਤਾਂ ਛੱਡੋ, ਉਹ ਸੁਰੱਖਿਅਤ ਸਾਡੇ ਦੇਸ਼ ਵਿੱਚ ਨਹੀਂ ਨੇ, ਜਿਹਦੇ ਵਾਸਤੇ ਆਵਾਜ਼ ਉਠਾਣੀ ਹੀ ਚਾਹੀਦੀ ਹੈ। ਤੇ ਡਾਕ ਇਸ ਕਰਕੇ ਤੁਸੀਂ ਜਾਗੋ। ਅਸੀਂ ਤਾਂ ਇਹੀ ਕਹਿੰਦੇ ਆ, ਜਿਹੜੀ ਆਮ ਜਨਤਾ ਹੈ ਉਹ ਜਾਗੇ ਤੇ ਜਾਗ ਕੇ ਅੱਖਾਂ ਖੋਲ ਕੇ ਦੇਖੇ ਕਿ ਕੀ ਹੋ ਰਿਹਾ ਹੈ।
ਹਜੇ ਵੀ ਬਹੁਤ ਸਾਰੇ ਡਾਕਟਰ ਨੇ ਜਿਹੜੇ ਇੱਥੇ ਮੌਜੂਦ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਨਾਲ ਦੀ ਨਾਲ ਕਿ ਇੱਥੇ ਹੀ ਜਿਹੜਾ ਆ ਡਾਕਟਰਾਂ ਵੱਲੋਂ ਮੁਜ਼ਾਹਰਾ ਕੀਤਾ ਗਿਆ ਤਾਂ ਕਿ ਆਮ ਆਵਾਮ ਨੂੰ ਜਗਾਇਆ ਜਾ ਸਕੇ, ਆਮ ਲੋਕਾਂ ਨੂੰ ਜਗਾਇਆ ਜਾ ਸਕੇ। ਪੀਜੀਆਈ ਤੋਂ ਇਹ ਪ੍ਰੋਟੈਸਟ ਸ਼ੁਰੂ ਹੋਇਆ ਸੀ, ਹੌਲੀ ਹੌਲੀ ਵੱਖ-ਵੱਖ ਸੜਕਾਂ ਤੋਂ ਹੁੰਦਾ ਆ ਪ੍ਰੋਟੈਸਟ, ਆਖਿਰਕਾਰ ਸਤਾਰਾਂ ਦੇ ਇਸ ਪਲਾਜ਼ਾ ਵਿਖੇ ਪਹੁੰਚਿਆ, ਜਿੱਥੇ ਵੱਖ-ਵੱਖ ਹਸਪੀਟਲ ਦੀ ਐਸੋਸੀਏਸ਼ਨਾਂ ਨੇ ਇਹਨਾਂ ਦਾ welcome ਕੀਤਾ, ਸਾਥ ਦਿੱਤਾ, ਇਕਜੁੱਟ ਹੋਏ ਤੇ ਇਕਜੁੱਟਤਾ ਤੋਂ ਬਾਅਦ ਆਖਿਰਕਾਰ ਇੱਕ ਸਟਰੋਂਗਲੀ ਮੈਸੇਜ ਆ ਜਿਹੜਾ ਉਹ ਆਮ ਲੋਕਾਂ ਦੇ ਵਿੱਚ ਪਹੁੰਚਾਇਆ ਗਿਆ ਹੈ ਕਿ ਡਾਕਟਰਾਂ ਨੂੰ ਵੀ ਜ਼ਰੂਰਤ ਹੈ ਨਿਆਂ ਦੀ, ਡਾਕਟਰਾਂ ਨੂੰ ਵੀ ਜ਼ਰੂਰਤ ਹੈ ਉਹਨਾਂ ਦੀ। ਜੇਕਰ ਉਹ ਡਾਕਟਰ ਉਹਨਾਂ ਲਈ ਖੜਦੇ ਨੇ ਤਾਂ ਹੁਣ ਆਮ ਲੋਕ ਵੀ ਡਾਕਟਰਾਂ ਲਈ ਜਿਹੜਾ ਜ਼ਰੂਰ ਖੜਨ। ਸੋ ਅੱਜ ਇੱਥੇ ਪ੍ਰੋਟੈਸਟ ਕੀਤਾ ਗਿਆ। ਅੱਗੇ ਪ੍ਰੋਟੈਸਟ ਹਸਪਤਾਲ 'ਚ ਹੁੰਦਾ ਸੀ, ਅੱਜ ਮਾਰਕੀਟ 'ਚ ਪ੍ਰੋਟੈਸਟ ਹੋਇਆ ਤੇ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੇਗਾ। ਅੱਜ ਸੀਨੀਅਰ ਡਾਕਟਰਾਂ ਨੇ ਵੀ ਸਾਥ ਦਿੱਤਾ ਓਪੀਡੀਆਂ ਤਮਾਮ ਬੰਦ ਕਰਕੇ ਤੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਹੈ। ਹੁਣ ਦੇਖਣਾ ਹੋਵੇਗਾ ਕਦ ਇਹ ਪ੍ਰੋਟੈਸਟ ਖਤਮ ਹੁੰਦਾ ਹੈ, ਕਦ ਇਨਸਾਫ ਮਿਲਦਾ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.